ਪੰਜਾਬ ਸਰਕਾਰ ਵੱਲੋਂ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ, ਉਸ ਦੀ ਲੜੀ ਦੇ ਵਿੱਚ Bsf ਤੇ ਪੰਜਾਬ ਪੁਲਿਸ ਦੇ ਜਿਹੜੇ ਕੰਬਾਈਨ ਆਪਰੇਸ਼ਨ ਆ, ਉਹ ਬਾਰਡਰ ਤੇ ਚੱਲਦੇ ਰਹਿੰਦੇ ਆ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਰੀਬ ਤਿੰਨ ਦਿਨ ਪਹਿਲਾਂ ਜਿਹੜੇ ਤਿੰਨ ਵਿਅਕਤੀ ਇੱਕ ਕਿਲੋ ਦਸ ਗ੍ਰਾਮ ਹੈਰੋਇਨ ਦੇ ਨਾਲ ਬਾਰਡਰ ਤੋਂ ਰਿਕਵਰ ਜਿਹੜੇ ਗ੍ਰਿਫਤਾਰ ਕੀਤੇ ਸੀ। ਸੋ ਉਸੇ ਲੜੀ ਦੇ ਵਿੱਚ ਜਿਹੜੀ ਸਾਂਝੀਵਾਲਤਾ ਦਾ ਅ, ਨਤੀਜਾ ਵੇਖਦੇ ਹੋਏ ਅੱਜ ਫੇਰ ਪੰਜਾਬ ਪੁਲਿਸ ਤੇ Bsf ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਕਿ ਅਸੀਂ ਜਿਹੜੇ ਦੋ ਵਿਅਕਤੀ ਹੈ, ਨਵੀ ਤੇ ਵੰਸ਼ਪਾਲ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਇੱਕ ਮੋਟਰਸਾਈਕਲ ਹੀਰੋ ਹਾਂਡਾ ਜਿਹੜਾ P B ਛਿਆਲੀ A N ਪੱਚੀ ਸੌ ਦਸ, ਇਹ ਬਰਾਮਦ ਹੋਇਆ ਤੇ ਇਹਨਾਂ ਪਾਸੋਂ ਪੰਜ ਸੌ ਗਿਆਰਾਂ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਹੈ। ਸੋ ਇਸ ਸੰਬੰਧੀ ਇਹਨਾਂ ਦੋਵਾਂ ਵਿ- ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਇਹਦਾ ਮੁਕੱਦਮਾ ਜਿਹੜਾ ਇੱਕੀ ਸੀ ਤੇ ਏਅਰਕ੍ਰਾਫਟ ਐਕਟ ਦਾ ਥਾਣੇ ਖਾਲੜੇ ਵਿਖੇ ਦਰਜ ਕੀਤਾ ਜਾਊਗਾ ਤੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਏ ਨੇ ਤੇ ਇਹਨਾਂ ਨੇ ਕਿਹਨੂੰ ਕਿਹਨੂੰ ਅੱਗੇ ਦਿੱਤਾ ਜਾਣਾ। ਸੋ ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿੱਥੇ ਏਡੀਐਸ ਸਿਸਟਮ ਬਾਰਡਰ ਤੇ ਲੱਗਾ, ਉੱਥੇ ਪੰਜਾਬ ਪੁਲਿਸ ਤੇ Bsf ਬਾਰਡਰ ਤੇ ਬਿਲਕੁਲ ਸਤਰਕ ਤੇ ਚੁਕੰਨੀ ਹੈ। ਤੇ ਅਸੀਂ ਜਿਹੜੀਆਂ, ਮੈਂ ਬਾਰ-ਬਾਰ ਕਹਿਣਾ ਹੁੰਦਾ, ਜਿਹੜੀਆਂ ਅ, ਸਾਡੀਆਂ ਇੱਥੇ ਪੰਜਾਬ ਦੀਆਂ ਕਾਲੀਆਂ ਭੇਡਾਂ ਨੇ ਤੇ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰ ਆ, ਅਸੀਂ ਉਹਨਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਪੰਜਾਬ ਪੁਲਿਸ ਤੇ Bsf ਪੂਰੀ ਤਰ੍ਹਾਂ ਵਚਨਬੱਧ ਹੈ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਵਿੱਚ। ਅ, ਮੈਂ ਦੱਸਿਆ ਜੀ, ਇੱਕ ਨਵੀ ਆ ਤੇ ਇੱਕ ਵੰਸ਼ਪਾਲ ਹੈ, ਇਹ ਦੋਨੋਂ ਹੀ ਅ, ਤਰਨਤਾਰਨ ਦੇ ਰਹਿਣ ਵਾਲੇ ਆ। ਇਹਨਾਂ ਨਾਲ ਇੱਕ ਤੀਸਰਾ ਸਾਥੀ ਵੀ ਆ, ਜਿਹਨੂੰ ਇਸ ਇਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਤੇ ਉਹਨੂੰ ਜਲਦ ਗ੍ਰਿਫਤਾਰ ਕੀਤਾ ਜਾਊਗਾ, ਪਰੰਤੂ ਇਨਫੋਰਮੇਸ਼ਨ ਲੀਕ ਹੋਣ ਤੋਂ ਜਿਹੜਾ ਇਹ ਤੁਹਾਨੂੰ ਇਨਫੋਰਮੇਸ਼ਨ ਨਹੀਂ ਦੇ ਸਕਦੇ। ਇਹਦੀ ਗ੍ਰਿਫਤਾਰੀ ਤੋਂ ਉਪਰੰਤ ਤੁਰੰਤ ਜਿਹੜੀ ਇਨਫੋਰਮੇਸ਼ਨ ਆਪ ਜੀ ਨੂੰ ਦਿੱਤੀ ਜਾਊਗੀ। ਪੰਜਾਬ ਸਰਕਾਰ ਵੱਲੋਂ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ, ਉਸੇ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ, ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਥੱਲੇ Bsf ਤੇ ਪੰਜਾਬ ਪੁਲਿਸ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ ਤੇ ਗੈਂਗਸਟਰਾਂ ਦੇ ਖਿਲਾਫ, ਸਮਗਲਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਹੈ। ਜਿੱਦਾਂ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਹੀ ਅਸੀਂ ਜਿਹੜੇ ਦੋ ਵਿਅਕਤੀ ਅ, ਡਲੀਰੀ ਪਿੰਡ ਤੋਂ ਕਾਬੂ ਕਰਕੇ ਉਹਨਾਂ ਪਾਸੋਂ ਪੰਜ ਸੌ ਗ੍ਰਾਮ ਪੰਜ ਸੌ ਗਿਆਰਾਂ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਉਸੇ ਲੜੀ ਦੇ ਵਿੱਚ ਇੱਕ ਅੱਜ ਸਾਨੂੰ ਬਾਰਡਰ ਦੇ ਉੱਤੋਂ ਸਾਂਝੇ ਸਰਚ ਆਪਰੇਸ਼ਨ ਦੌਰਾਨ D J I Matrice Pro four Pro ਜਿਹੜਾ ਵਾ ਉਹ ਡਰੋਨ ਬਰਾਮਦ ਹੋਇਆ, ਜਿਸ ਸੰਬੰਧੀ ਥਾਣੇ ਖਾਲੜਾ ਵਿਖੇ ਮੁਕੱਦਮਾ ਦਰਜ ਕਰਕੇ ਇਹਦੀ ਅਗਲੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਜਾਊਗੀ ਤੇ ਇਹਦਾ ਐਨਾਲਿਸਿਸ ਕੀਤਾ ਜਾਊਗਾ। ਇਹਦੇ ਵਿੱਚ ਸਪਸ਼ਟ ਆ ਕਿ ਮਲਿਕ ਨਾਂ ਦਾ ਜਿਹੜਾ ਸਮਗਲਰ ਆ, ਉਹ ਪਾਰ ਬੈਠ ਕੇ ਤੇ ਇੱਥੇ ਜਿਹੜੀਆਂ ਖੇਪਾਂ ਭੇਜ ਰਿਹਾ ਤੇ ਇਹਦੇ ਉੱਤੇ ਇੱਕ ਪੈਨ ਦੇ ਨਾਲ, ਵਾਈਟ ਪੈਨ ਦੇ ਨਾਲ ਮਲਿਕ ਕਿੰਗ ਵੀ ਲਿਖਿਆ ਹੋਇਆ। ਸੋ ਇਹਦੀਆਂ ਤਾਰਾਂ ਸਿੱਧੀਆਂ ਸਿੱਧੀਆਂ ਪਾਕਿਸਤਾਨ ਨਾਲ ਜੁੜਦੀਆਂ।
ਤੇ ਇਹਦੀਆਂ ਆਈਐਸਆਈ ਏਜੰਸੀ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ, ਉਹਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਉਹ ਸਾਡੇ ਪੰਜਾਬ ਸੂਬੇ ਨੂੰ ਡਰੋਨਾਂ ਰਾਹੀਂ, ਸਾਡੀਆਂ ਕਾਲੀਆਂ ਭੇਡਾਂ ਨਾਲ ਮਿਲ ਕੇ ਸਮਗਲਿੰਗ ਰਾਹੀਂ ਜਿਹੜੀਆਂ ਉਹ ਅ, ਸਮਾਨ ਭੇਜ ਰਿਹਾ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਨੂੰ ਨਸ਼ਾਗ੍ਰਸਤ ਕੀਤਾ ਜਾਵੇ। ਪਰੰਤੂ ਪੰਜਾਬ ਪੁਲਿਸ, ਪੰਜਾਬ ਸਰਕਾਰ, Bsf ਸਾਰੇ ਅਸੀਂ ਅ, ਵਚਨਬੱਧ ਹਾਂ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਵਾਂਗੇ।
ਸਰ, ਇਸ ਤੋਂ ਇਲਾਵਾ ਵੀ ਕਿਤੇ ਹੋਈ ਅੱਜ ਰਿਕਵਰੀ?
ਬਿਲਕੁਲ ਜੀ, ਅੱਜ ਡਲੀਰੀ ਪਿੰਡ, ਮੈਂ ਜਿੱਦਾਂ ਕਿ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਡਲੀਰੀ ਪਿੰਡ ਤੋਂ ਅਸੀਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਡਰੋਨ ਰਾਹੀਂ ਮੰਗਾਈ ਗਈ ਹੈਰੋਇਨ ਦਾ ਪੈਕਟ ਜਿਹੜੀ ਪੰਜ ਸੌ ਗਿਆਰਾਂ ਗ੍ਰਾਮ ਹੋਈ ਆ, ਉਹ ਰਿਕਵਰ ਕੀਤੀ ਆ। ਉਹਦੀ ਇਨਵੈਸਟੀਗੇਸ਼ਨ ਵੱਖਰੇ ਤੌਰ ਤੇ ਇੱਕ ਵੱਖਰੀ ਟੀਮ ਕਰ ਰਹੀ ਹੈ। ਸੋ ਲਗਾਤਾਰ ਜਿਹੜੀਆਂ ਅਸੀਂ ਜਿਹੜੀਆਂ ਪਾ- ਪਾਕਿਸਤਾਨ ਦੀਆਂ ਕੋਝੀਆਂ ਚਾਲਾਂ ਹੈ, ਉਹਨਾਂ ਨੂੰ ਅਸਫਲ ਕਰ ਰਹੇ ਹਾਂ।
ਇਹ ਜਿਹੜਾ ਡੱਲ ਦੇ ਵਿੱਚੋਂ ਡਰੋਨ ਮਿਲਿਆ, ਇਹਦੇ ਨਾਲ ਵੀ ਕੋਈ ਚੀਜ਼ ਮਿਲੀ ਆ?
ਨਹੀਂ, ਇਹਦੇ ਨਾਲ ਕੋਈ ਚੀਜ਼ ਨਹੀਂ ਮਿਲੀ। ਮੇ ਵੀ ਹੋ ਸਕਦਾ ਕਿਉਂਕਿ ਇਸੇ ਲਾਈਨ ਆਫ ਐਕਸ਼ਨ ਦੇ ਵਿੱਚ ਪਹਿਲਾਂ ਰਿਕਵਰੀ ਹੋਈ ਆ। ਇਹਦੀ ਜਦੋਂ ਇਹਦੀ ਅਸੀਂ ਐਨਾਲਿਸਿਸ ਕਰਾਂਗੇ ਡਰੋਨ ਦੀ।